ਤੇ ਗਿਆ ਸੀ ਦੋਨੇ, ਇਹ ਜਾਚ ਸਿੱਖਦਾ ਸੀ, ਗੱਡੀਆਂ ਦੇ ਕੰਮ ਤੇ ਜਾਂਦਾ ਸੀ, ਉਹ ਵੀ ਅੰਮ੍ਰਿਤਸਰ ਜਾਂਦਾ ਸੀ। ਤੇ ਰਾਜੇ ਸਾਂਸੀ ਸਾਢੇ ਕੁ ਨੌ ਘਰੋਂ ਗਏ ਆ, ਦਸ ਕੁ ਵਜੇ ਸਾਨੂੰ ਫੋਨ ਆਇਆ ਵਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਵਾ, ਤੇ ਅੱਡੇ ਤੇ ਉਦੋਂ ਹੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ।
ਕੀ ਹਾਲਾਤ ਕੀ ਸੀ ਜਗਬੀਰ ਦੇ, ਕੀ ਹਾਲਾਤ ਸੀ ਦਵਿੰਦਰ ਦੇ, ਕੀ ਹਾਲਾਤ ਸੀ?
ਤੇ ਨਹੀਂ ਸਰ, ਕੋਈ ਪਤਾ ਨਹੀਂ ਲੱਗਾ। ਜਗਬੀਰ ਦੇ ਲਾਗੇ ਡਾਕਟਰ ਬਹੁਤ ਸੀ, ਮੇਰੇ ਦਵਿੰਦਰ ਦੇ ਕੋਲ ਕੋਈ ਨਹੀਂ ਸੀ ਹੈਗਾ। ਮੈਂ ਬੜੇ ਬੜਿਆਂ ਦੇ ਪੈਰਾਂ 'ਚ ਵੀ ਪਈ, ਮੈਂ ਤਰਲੇ ਬਹੁਤ ਕੱਢੇ। ਮੇਰੇ ਵੱਡੇ ਪੁੱਤ ਦੇ ਲਾਗੇ ਡਾਕਟਰ, ਮੇਰੇ ਛੋਟੇ ਬੇਟੇ ਦੇ ਕੋਲ ਡਾਕਟਰ ਕਿਉਂ ਨਹੀਂ ਹੈਗਾ ਵੀ? ਜਦੋਂ ਮੈਂ ਉੱਥੇ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਸਿਰ ਫੇਰ ਦਿੱਤਾ।
ਸ਼ੀਸ਼ਾ ਲੱਗਾ ਇੱਥੇ, ਸ਼ੀਸ਼ੇ ਦੇ ਨਾਲ ਬੋਦੇ ਵਾਹ ਕੇ ਐਨਕਾਂ ਊਨਕਾਂ ਲਾ ਕੇ ਤੇ ਕਹਿ ਕੇ ਗਿਆ। ਪਹਿਲਾਂ ਮੈਂ ਜਾਂਦਾ ਦੁੱਧ ਲੈਣ ਚੱਲਿਆ ਹਾਂ ਤੇ ਆਂਦਾ ਵੀ ਦੁੱਧ ਡੈਡੀ ਤੂੰ ਨਹੀਂ ਜਾਣਾ, ਮੈਂ ਲਿਆਉਣਾ ਵਾ।
ਅੱਛਾ।
ਤੇ ਉਹ ਦੁੱਧ ਲੈਣ ਗਿਆ ਤੇ ਮੁੜ ਕੇ
ਝੂਠ ਬੋਲਦੇ ਰਹੇ ਵੀ ਠੀਕ ਆ। ਅਸੀਂ ਕਿਹਾ ਕਿ ਇੱਕ ਸਾਡਾ ਬੇਟਾ ਚਲ ਗਿਆ, ਕਿਤੇ ਦੂਜਾ ਸੁਣ ਕੇ ਕਿਤੇ ਅਸੀਂ ਇਹਨੂੰ ਨਾ ਖੋ ਦਈਏ। ਅਸੀਂ ਇਹਨਾਂ ਨੂੰ ਜਦੋਂ ਛੁੱਟੀ ਮਿਲੀ, ਘਰ ਆਇਆ ਬਾਈ ਦਿਨ ਬਾਅਦ, ਫਿਰ ਅਸੀਂ ਸਾਰੇ ਭੈਣ ਭਰਾ ਲਾਗੇ ਇਕੱਠੇ ਹੋਏ ਆ। ਫਿਰ ਅਸੀਂ ਇਹਨੂੰ ਘਰ ਆਏ ਨੂੰ ਦੱਸਿਆ ਕਿ ਤੇਰਾ ਵੀਰ ਇੱਦਾਂ ਹੋ ਗਿਆ ਵਾ। ਇਹਨੂੰ ਨਹੀਂ ਦੱਸਿਆ ਅਸੀਂ। ਇੱਕ ਜਿਹੜੇ ਜੇਲ੍ਹਾਂ 'ਚ ਹੁੰਦੇ ਆ, ਉਹ ਵੀ ਆਪਣੇ ਭਰਾ ਦਾ ਮੂੰਹ ਆਣ ਕੇ ਵੇਖ ਲੈਂਦੇ ਆ। ਮੇਰੇ ਪੁੱਤ ਨੇ ਤੇ ਕਿਤੇ ਭਰਾ ਦਾ ਮੂੰਹ ਵੀ ਨਹੀਂ ਵੇਖਿਆ।
ਮੈਨੂੰ ਇਸ ਵੀ ਹੁਣ ਜਗਬੀਰ ਦੀ ਗੱਲ ਕਰੀਏ, ਜਗਬੀਰ ਵੀ ਮੰਜੇ ਤੇ ਪਿਆ, ਮਾਂ ਬਾਪ ਵਾਸਤੇ ਬੜੇ ਦੁੱਖ ਦੀ ਗੱਲ ਆ। ਤੇ ਡਾਕਟਰ ਕੀ ਦੱਸਦੇ ਨੇ, ਹਜੇ ਕਦੋਂ ਚੱਲਣਾ ਵਾ, ਹਜੇ ਕਿੰਨਾ ਚਿਰ ਹੋ ਗਿਆ ਚੱਲਣ ਦੀ ਸੰਭਾਵਨਾ ਹੈਗੀ ਹਜੇ, ਤੇ ਪੈਸੇ ਕਿੰਨੇ ਕੁ ਲੱਗਣੇ ਜਿਹੜਾ ਹੁਣ ਆਪਰੇਸ਼ਨ ਹੋਣੇ ਨੇ, ਕਾਹਦੇ ਕਾਹਦੇ ਆਪਰੇਸ਼ਨ ਹੋਣੇ ਹੁਣ ਤੱਕ?
ਹੁਣ ਇਹਨਾਂ ਨੇ ਦੱਸਿਆ ਸੀ ਕਿ ਦੋ ਬਾਂਹ ਦੇ ਵਿੱਚ ਪਲੇ ਪਲੇਟਾਂ ਪੈਣੀਆਂ ਵਾ ਤੇ ਲੱਤ ਵਿੱਚ ਹੱਡੀ ਪੈਣੀ ਆ, ਇੱਕ ਇਹਦੇ ਆਪਣੇ ਸਰੀਰ ਦੀ ਕੱਢੀ ਜਾਣੀ, ਤਿੰਨ ਆਪਰੇਸ਼ਨ ਹੋਣੇ ਆ ਇਹਦੇ। ਤੇ ਉਹਨਾਂ ਨੇ ਕਿਹਾ ਕਿ ਇਹਦਾ ਚਾਰ ਲੱਖ ਦੇ ਲਾਗੇ ਖਰਚਾ ਲੱਗਣਾ ਵਾ।
ਸ਼ੁਰੂ ਤੋਂ ਇਕੱਲਾ, ਡੈਡੀ ਵੀ ਇਕੱਲਾ, ਅਗਾਂਹ ਦਾਦਾ ਵੀ ਇਕੱਲਾ, ਤੇ ਅਗਾਂਹ ਦੋ ਤੁਰ ਹੋਏ ਵੀ ਅਸੀਂ ਆਖਿਆ ਬੜਾ ਸ਼ੁਕਰ ਕੀਤਾ ਵੀ ਦੋ ਗਾਂਹ ਤੋਂ ਕੱਲ੍ਹ ਟੁੱਟ ਗਈ ਹੈ। ਤੇ ਫਿਰ ਰੱਬ ਨੂੰ ਫਿਰ ਉਹ ਹੀ ਨਹੀਂ, ਫਿਰ ਰੱਬ ਨੇ ਫਿਰ ਇਕੱਲੇ ਦਾ ਇਕੱਲੇ ਕਰਤਾ।
ਰੱਬ ਨੇ ਫਿਰ ਇਕੱਲਾ ਕਰਤਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਨਾਲੇ ਦੇ ਪਿੰਡ ਮੱਟੀਆਂ ਦੀ ਉਸ ਪਰਿਵਾਰ ਦੀਆਂ ਜਿਸ ਦੇ ਦੋਵੇਂ ਜਵਾਨ ਪੁੱਤ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਸ ਦਾ ਨਾਂ ਇੱਕ ਦਾ ਜਿਹੜਾ ਮੰਜੇ ਤੇ ਪਿਆ ਹੋਇਆ ਜਗਬੀਰ ਸਿੰਘ ਅਤੇ ਜਿਸ ਦੀ ਫੋਟੋ ਫੜੀ ਉਸ ਦੀ ਮਾਤਾ ਨੇ ਦਵਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਇਹਨਾਂ ਦਾ ਇੱਕ ਐਕਸੀਡੈਂਟ ਹੁੰਦਾ ਅਤੇ ਉਸ ਤੋਂ ਬਾਅਦ ਇਹਨਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਛੋਟਾ ਭਰਾ ਜਿਹੜਾ ਦਵਿੰਦਰ, ਉਸ ਦੀ ਮੌਤ ਹੋ ਜਾਂਦੀ ਆ, ਉਸ ਦੁਨੀਆ ਤੋਂ ਚਲੇ ਜਾਂਦਾ ਅਤੇ ਭਰਾ ਜਗਬੀਰ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਉਸ ਪਿੰਡ, ਉਸ ਘਰ ਦੀਆਂ, ਉਸ ਨੌਜਵਾਨ ਦੀ ਆ ਜਿਸ ਦਾ ਨਾਂ ਜਗਬੀਰ ਸਿੰਘ ਆ ਤੇ ਦੋਵਾਂ ਭਰਾਵਾਂ ਦੇ ਇੱਕ ਭਿਆਨਕ ਐਕਸੀਡੈਂਟ ਹੁੰਦਾ, ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਮਾਤਾ ਪਿਤਾ ਅੱਜ ਵੀ ਆਪਣੇ ਜਵਾਨ ਪੁੱਤ ਦਵਿੰਦਰ ਨੂੰ ਯਾਦ ਕਰਕੇ ਕਿਤੇ ਅੱਖਾਂ ਨਰਮ ਹੋ ਜਾਂਦੀਆਂ ਨੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ ਦਵਿੰਦਰ ਦੇ ਮਾਤਾ ਦੇ ਨਾਲ। ਅ ਭੈਣ ਜੀ, ਐਕਸੀਡੈਂਟ ਤੁਹਾਨੂੰ ਕਦੋਂ ਪਤਾ ਲੱਗਿਆ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਤੇ ਘਰੋਂ ਕਿੱਥੇ ਗਏ ਸੀ ਇਹ ਦੋਵੇਂ?
ਕੰਮ ਤੇ ਗਿਆ ਸੀ ਦੋਨੇ। ਇਹ ਜਾਚ ਸਿੱਖਦਾ ਸੀ, ਗੱਡੀਆਂ ਦੇ ਕੰਮ ਤੇ ਜਾਂਦਾ ਸੀ, ਉਹ ਵੀ ਅੰਮ੍ਰਿਤਸਰ ਜਾਂਦਾ ਸੀ। ਤੇ ਰਾਜੇ ਸਾਂਸੀ ਸਾਢੇ ਕੁ ਨੌ ਘਰੋਂ ਗਏ ਆ, ਦਸ ਕੁ ਵਜੇ ਸਾਨੂੰ ਫੋਨ ਆਇਆ ਵਾ ਕਿ ਇਹਨਾਂ ਦਾ ਐਕਸੀਡੈਂਟ ਹੋ ਗਿਆ ਵਾ। ਤੇ ਅੱਡੇ ਤੇ ਉਦੋਂ ਹੀ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਆ ਤੇ ਉਦੋਂ ਗਏ ਆ ਤੇ ਸਾਡੇ ਜਾਂਦਿਆਂ ਨੂੰ ਦੋਨੋਂ ਬੇਟਿਆਂ ਨੂੰ ਗੁਰੂ ਨਾਨਕ ਲੈ ਗਏ ਸੀ।
ਤੇ ਮੈਨੂੰ ਦੱਸੋ, ਜਦੋਂ ਅ, ਤੁ- ਤੁਹਾਨੂੰ ਇਸ ਬਾਰੇ ਪਤਾ ਲੱਗਾ ਵੀ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਦਵਿੰਦਰ ਤੇ ਜਗਬੀਰ ਦਾ, ਤੁਸੀਂ ਜੋ ਜਾ ਕੇ ਹਾਲਾਤ ਦੇਖੇ ਸੀ, ਕੀ ਹਾਲਾਤ ਕੀ ਸੀ ਜਗਬੀਰ ਦੇ, ਕੀ ਹਾਲਾਤ ਸੀ ਦਵਿੰਦਰ ਦੇ, ਕੀ ਹਾਲਾਤ ਸੀ?
ਤੇ ਨਹੀਂ ਸਰ, ਕੋਈ ਪਤਾ ਨਹੀਂ ਲੱਗਾ।
ਤੁਸੀਂ ਦੇਖ ਸਕਦੇ ਹੋ ਵੀ ਮਾਂ ਦੀਆਂ ਅੱਖਾਂ ਭਰ ਆਈਆਂ, ਅੱਖਾਂ ਨਰਮ ਹੋ ਗਈਆਂ ਨੇ। ਅੱਜ ਵੀ ਆਪਣੇ ਪੁੱਤ ਨੂੰ ਦਵਿੰਦਰ ਨੂੰ ਯਾਦ ਕਰਕੇ ਜਦੋਂ ਕਿਤੇ ਦਵਿੰਦਰ ਦੀ ਗੱਲ ਕੀਤੀ ਜਾਂਦੀ ਆ ਤੇ ਤੁਸੀਂ ਦੇਖ ਸਕਦੇ ਹੋ ਅੱਖਾਂ 'ਚੋਂ ਨਰਮ ਹੋ ਜਾਂਦੀਆਂ ਨੇ, ਅੱਖਾਂ 'ਚੋਂ ਅੱਥਰੂ ਆ ਜਾਂਦੇ। ਨਾਨੀ ਵੀ ਜਿਹੜੀ ਇੱਕ ਪਾਸੇ ਅੱਖਾਂ ਅ, ਭਰ ਆਈ ਹੈ, ਤੁਸੀਂ ਦੇਖ ਸਕਦੇ ਹੋ ਦਰਵਾਜ਼ੇ ਨਾਲ ਲੱਗ ਕੇ, ਕਿਉਂਕਿ ਜਿਹਦੇ ਦਵਾ ਜਵਾਨ ਇਸ ਤਰ੍ਹਾਂ ਦੋਹਤੇ ਚਲ ਜਾਵੇ ਉਸ ਨਾਨੀ ਤੇ ਕੀ ਬੀਤਦੀ ਹੋਊਗੀ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਸਾਰਾ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ। ਕਿੰਨੇ ਕੁ ਹਾਲਾਤ ਸੀ ਦਵਿੰਦਰ ਦੇ, ਕੀ ਹਾਲਾਤ ਦੇਖੇ ਤੁਸੀਂ, ਮਾੜਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਸਰ, ਮੇਰੇ ਜਗਬੀਰ ਦੇ ਲਾਗੇ ਡਾਕਟਰ ਬਹੁਤ ਸੀ, ਮੇਰੇ ਦਵਿੰਦਰ ਦੇ ਕੋਲ ਕੋਈ ਨਹੀਂ ਸੀ ਹੈਗਾ। ਮੈਂ ਬੜੇ ਬੜਿਆਂ ਦੇ ਪੈਰਾਂ 'ਚ ਵੀ ਪਈ, ਮੈਂ ਤਰਲੇ ਬਹੁਤ ਕੱਢੇ। ਮੇਰੇ ਵੱਡੇ ਪੁੱਤ ਦੇ ਲਾਗੇ ਡਾਕਟਰ, ਮੇਰੇ ਛੋਟੇ ਬੇਟੇ ਦੇ ਕੋਲ ਡਾਕਟਰ ਕਿਉਂ ਨਹੀਂ ਹੈਗਾ ਵੀ? ਜਦੋਂ ਮੈਂ ਉੱਥੇ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਸਿਰ ਫੇਰ ਦਿੱਤਾ। ਮੈਂ ਆਪਣੇ ਬੇਟੇ ਦੇ ਕੋਲ ਦਸ ਪੰਦਰਾਂ ਮਿੰਟ ਰਹੀ ਹਾਂ, ਪਰ ਮੈਂ ਸਾਰਿਆਂ ਦੇ ਪੈਰੀਂ ਵੀ ਡਿੱਗੀ ਹਾਂ ਕਿ ਮੇਰੇ ਛੋਟੇ ਬੇਟੇ ਦਾ ਵੀ, ਇਹਦਾ ਵੀ ਧਿਆਨ ਵੇਖੋ, ਕਿਤੇ ਗੁੰਮ ਨਾ ਹੋਇਆ ਹੋਵੇ। ਮੇਰਾ ਬੇਟਾ ਹੈਗਾ, ਕੋਈ ਮਾਂ ਥੋੜ੍ਹੀ ਕਹਿ ਸਕਦੀ ਆ ਕਿ ਮੇਰਾ ਬੇਟਾ ਇੱਦਾਂ। ਇਹਦੇ ਵੱਲ ਕਦੀ ਮੈਂ ਇਹਦੇ ਕਮਰੇ 'ਚ ਜਾਂਦੀ ਹਾਂ, ਕਦੀ ਮੈਂ ਉਹਦੇ ਕਮਰੇ 'ਚ ਜਾਂਦੀ ਹਾਂ।
ਤੇ ਮੈਨੂੰ ਦੱਸੋ ਵੀ ਜਵਾਨ ਪੁੱਤ ਹਜੇ ਜਵਾਨੀ 'ਚ ਪੈਰ ਰੱਖਿਆ ਸੀ, ਮੇਰੇ ਖਿਆਲ ਨਾਲ ਹਜੇ ਪੁੱਤ ਨੇ ਜਵਾਨ ਹੋਣਾ ਸੀ, ਸੁਖਣਾ ਸੋਹਣਾ ਬੜਾ ਦਵਿੰਦਰ ਸੀ ਦੇਖਿਆ ਫੋਟੋ ਵਿੱਚ, ਕੀ ਲੱਗਦਾ ਨਹੀਂ ਕਿਤੇ ਪਰਿਵਾਰ ਨੂੰ ਨਜ਼ਰ ਲੱਗੀ ਕਿਸੇ ਦੀ? ਕਿਉਂਕਿ ਦੋਵੇਂ ਭਰਾ ਜਵਾਨ ਹੋਏ ਨੇ ਤੇ ਘਰ ਦਾ ਸ਼ਾਇਦ ਕਹਿੰਦੇ ਵੀ ਜਦੋਂ ਦੋਵੇਂ ਪੁੱਤ ਜਵਾਨ ਕਮਾਉਣ ਲੱਗ ਪੈਣ ਤੇ ਘਰ ਦਾ ਮੂੰਹ ਦੂਜੇ ਪਾਸੇ ਲਾ ਦਿੰਦੇ ਆ, ਪਰ ਕੀ ਲੱਗਦਾ ਸ਼ਾਇਦ ਨਜ਼ਰ ਲੱਗੀ ਕਿਸੇ ਦੀ ਇਹਨਾਂ ਨੂੰ?
ਹਾਂਜੀ, ਅਸੀਂ ਤੇ ਚਲੋ ਕਿਹਾ ਕਿ ਸਾਡੇ ਬੇਟੇ, ਚਲੋ ਆਪਾਂ ਵੇਖ ਲਓ ਪਹਿਲੋਂ ਬੇ ਬੱਚਿਆਂ ਨੂੰ ਜਨਮ ਦਈਦਾ ਵਾ, ਕਦੋਂ ਕਿਤੇ ਜਵਾਨ ਹੁੰਦੇ ਆ, ਆਹ ਦਿਨ ਵੇਖਦਿਆਂ ਵੇਖਦਿਆਂ ਮਾਪੇ ਬੁੱਢੇ ਹੋ ਜਾਂਦੇ ਆ। ਹੁਣ ਬੱਚੇ ਸਾਡੇ ਨਾਲ ਹਾਣੀ ਹੋਏ ਕੰਮ ਤੇ ਲੱਗੇ ਸੀ, ਚਲੋ ਆਪਣਾ ਵੀ ਸਾਡਾ ਮਨ ਖੁਸ਼ ਹੋਇਆ ਵੀ ਬੱਚੇ ਸਾਡੀ ਹਾਣੀ ਸਾਡੇ ਨਾਲ ਕਮਾਉਣ ਲੱਗੇ ਆ। ਪਰ ਆਹ ਜਿਹੜਾ ਸਾਡਾ ਬੱਚਾ ਗਿਆ, ਇਸ ਤੋਂ ਪਹਿਲੋਂ ਰੱਬਾ ਮਾਪਿਆਂ ਨੂੰ ਲੈ ਜਾ, ਬੱਚੇ ਨਾ ਪਹਿਲੋਂ ਜਾਣ, ਮਾਪਿਆਂ ਕੋਲ ਨਹੀਂ ਇਸ ਤਰ੍ਹਾਂ ਵੇਖਿਆ ਜਾਂਦਾ।
ਕੀ ਲੱਗਦਾ ਨਹੀਂ ਮਾਂ-ਬਾਪ ਦੇ ਇੱਕ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਵਾ? ਪਾਲ ਪੋਸ ਕੇ ਪੁੱਤ ਵੱਡੇ ਕੀਤੇ ਹੁੰਦੇ ਨੇ ਅਤੇ ਸੋਚਿਆ ਹੁੰਦਾ ਵੀ ਜਦੋਂ ਜਵਾਨ ਹੋਣਗੇ ਸ਼ਾਇਦ ਬੁਢਾਪੇ ਦਾ ਸਹਾਰਾ ਬਣਨਗੇ, ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨਗੇ, ਘਰ ਦੀ ਗਰੀਬੀ ਦੂਰ ਕਰਨਗੇ, ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ, ਰੱਬ ਦਾ ਬੁਲਾਵਾ ਆ ਜਾਂਦਾ, ਇਸ ਤਰ੍ਹਾਂ ਅਚਾਨਚੱਕ ਮੌਤ ਹੋ ਜਾਂਦੀ ਆ, ਕਿ ਲੱਗਦਾ ਨਹੀਂ ਘਰ ਵਿੱਚ ਸਭ ਕੁਝ ਲੁੱਟਿਆ ਜਾ ਚਲੇ ਜਾਂਦਾ ਵਾ?
ਦੁਨੀਆ ਹੀ ਵਾ, ਦੁਨੀਆ ਸਾਡੇ ਵਾਸਤੇ ਦੁਨੀਆ ਉੱਜੜ ਗਈ ਆ ਸਾਡੇ ਵਾਸਤੇ।
ਤੇ ਜਗਬੀਰ ਨੂੰ ਕਦੋਂ ਪਤਾ ਲੱਗਾ ਵੀ ਉਹਦੇ ਭਰਾ ਦੀ ਮੌਤ ਹੋ ਗਈ ਆ, ਉਹਦਾ ਭਰਾ ਦਵਿੰਦਰ ਚਲ ਗਿਆ, ਉਹਨੂੰ ਕਦੋਂ ਪਤਾ ਲੱਗਿਆ ਇਹਦੇ ਬਾਰੇ?
ਇਹ ਬਹੁਤ ਜ਼ਿਆਦਾ ਹੀ ਉਦੋਂ ਇਹਨਾਂ ਨੂੰ ਅਸੀਂ ਦੱਸ ਨਹੀਂ ਸਕਦੇ। ਮੈਂ ਅਸੀਂ ਇਹ ਚਾਹੁੰਦੇ ਹਾਂ, ਝੂਠ ਬੋਲਦੇ ਰਹੇ ਵੀ ਠੀਕ ਆ।
ਅਸੀਂ ਝੂਠ ਹੀ ਮਾਰਦੇ ਰਹੇ ਵੀ ਉਹ ਠੀਕ ਆ।
ਅਸੀਂ ਕਿਹਾ ਕਿ ਇੱਕ ਸਾਡਾ ਬੇਟਾ ਚਲ ਗਿਆ, ਕਿਤੇ ਦੂਜਾ ਸੁਣ ਕੇ ਕਿਤੇ ਅਸੀਂ ਇਹਨੂੰ ਨਾ ਖੋ ਦਈਏ। ਅਸੀਂ ਇਹਨਾਂ ਨੂੰ ਜਦੋਂ ਛੁੱਟੀ ਮਿਲੀ ਘਰ ਆਇਆ ਬਾਈ ਦਿਨ ਬਾਅਦ, ਫਿਰ ਅਸੀਂ ਸਾਰੇ ਭੈਣ ਭਰਾ ਲਾਗੇ ਇਕੱਠੇ ਹੋਏ ਆ। ਫਿਰ ਅਸੀਂ ਇਹਨੂੰ ਘਰ ਆਏ ਨੂੰ ਦੱਸਿਆ ਕਿ ਤੇਰਾ ਵੀਰ ਇੱਦਾਂ ਹੋ ਗਿਆ ਵਾ। ਇਹਨੂੰ ਨਹੀਂ ਦੱਸਿਆ ਅਸੀਂ।
ਕੀ ਲੱਗਦਾ ਨਹੀਂ ਕਿਤੇ ਬਦਨਸੀਬ ਭਰਾ ਵਾ ਜਿਹੜੇ ਭਰਾ ਦੇ ਸੰਸਕਾਰ 'ਤੇ ਨਹੀਂ ਪਹੁੰਚ ਸਕਿਆ, ਉਸ ਮੌਕੇ 'ਤੇ ਨਹੀਂ ਪਹੁੰਚ ਸਕਿਆ? ਕਿਉਂਕਿ ਹਮੇਸ਼ਾ ਭਰਾਵਾਂ ਭਰਾਵਾਂ ਦਾ ਕਹਿੰਦੇ ਪਿਆਰ ਹੀ ਬੜਾ ਹੁੰਦਾ, ਪਰ ਅਜਿਹਾ ਵਿਛੋੜਾ ਜਿਹੜਾ ਭਰਾ ਦਾ ਪੈਣਾ, ਇਹ ਵੀ ਇੱਕ ਵੱਡਾ ਵੱਡਾ ਵਿਛੋੜਾ ਹੁੰਦਾ ਵਾ।
ਸਰ, ਇੱਕ ਜਿਹੜੇ ਜੇਲ੍ਹਾਂ 'ਚ ਹੁੰਦੇ ਆ, ਉਹ ਵੀ ਆਪਣੇ ਭਰਾ ਦਾ ਮੂੰਹ ਆਣ ਕੇ ਵੇਖ ਲੈਂਦੇ ਆ। ਮੇਰੇ ਪੁੱਤ ਨੇ ਤੇ ਕਿਤੇ ਭਰਾ ਦਾ ਮੂੰਹ ਨਹੀਂ ਵੇਖਿਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜਦੋਂ ਕਿਤੇ ਗੱਲ ਦਵਿੰਦਰ ਦੀ ਆਉਂਦੀ ਆ ਤੇ ਸਾਰਾ ਪਰਿਵਾਰ ਦੀਆਂ ਅੱਖਾਂ ਭਰ ਆਉਂਦੀਆਂ ਨੇ। ਜਗਬੀਰ ਭਰਾ ਜਿਹਨੇ ਜਾਂਦੇ ਜਾਂਦੇ ਆਪਣੇ ਭਰਾ ਦਾ ਚਿਹਰਾ ਤੱਕ ਨਹੀਂ ਦੇਖਿਆ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਦੁੱਖਾਂ ਦਾ ਪਹਾੜ ਟੁੱਟ ਗਿਆ ਇਸ ਪਰਿਵਾਰ ਉੱਤੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਜਗਬੀਰ ਹੁਣ ਇਸ ਪਰਿਵਾਰ ਦਾ ਇਕੱਲਾ ਤੇ ਇਕਲੌਤਾ ਪੁੱਤਰ ਜਿਹੜਾ ਤੁਸੀਂ ਦੇਖ ਸਕਦੇ ਹੋ, ਹਜੇ ਇਸ ਗਾੜੀ ਸਾਰੀ ਜਵਾਨੀ ਪਈ ਆ, ਸਾਰੀ ਉਮਰ ਪਈ ਆ, ਪਰ ਹਜੇ ਵੀ ਇਹ ਜਿਹੜਾ ਨੌਜਵਾਨ ਆ ਮੰਜੇ 'ਤੇ ਪਿਆ ਵਾ। ਤੇ ਮੈਨੂੰ ਇਸ ਵੀ ਜਗਬੀਰ ਦੇ ਹੁਣ ਕੀ ਹਾਲਾਤ ਨੇ, ਡਾਕਟਰ ਕੀ ਦੱਸਦੇ ਨੇ, ਕਿਹੜਾ ਕਿਹੜਾ ਡਾਕਟਰ ਇਹਦਾ ਆਪਰੇਸ਼ਨ ਹੋ ਚੁੱਕਿਆ ਹੁਣ ਤੱਕ, ਕਿੰਨੇ ਕੁ ਪੈਸੇ ਲੱਗ ਚੁੱਕੇ ਨੇ ਜਗਬੀਰ ਉੱਤੇ?
ਇਹਨੂੰ ਸੱਤ ਕਿ ਅੱਠ ਵਾਰੀ ਇਹਨੂੰ ਓਟੀ 'ਚ ਲੈ ਗਏ ਆ। ਇਹਦੇ ਬਹੁਤ ਆਪਰੇਸ਼ਨ ਹੋਏ ਆ। ਪਹਿਲੋਂ ਤੇ ਇਹਨਾਂ ਦੀ ਜਿਹੜਾ ਬਾਂਹ ਦਾ ਸੀ ਨਾ, ਇਹਨਾਂ ਨੇ ਕਿਹਾ ਸੀ ਕਿ ਇਹਦਾ ਹੱਥ ਵੱਢਣਾ ਪੈਣਾ ਵਾ। ਉਹ ਅਸੀਂ ਦੋਨੇ ਜੀ ਉੱਥੇ ਹੀ, ਅਸੀਂ ਬਹੁਤ ਰੋਏ, ਬਹੁਤ ਰੋਏ। ਸਾਨੂੰ ਕੋਈ ਸਮਝ ਨਹੀਂ ਲੱਗੀ ਵੀ ਰੱਬਾ ਇੱਕ ਸਾਡਾ ਪੁੱਤ ਚਲ ਗਿਆ ਵਾ ਤੇ ਦੂਜਾ ਸਾਡਾ ਜੇ ਬੱਜਰ ਉੱਤ ਹੋ ਗਿਆ।
ਅਸੀਂ ਅਸੀਂ ਕਾਹਦੇ ਜੋਗੇ, ਬਹੁਤ ਰੋਏ। ਫਿਰ ਅਸੀਂ ਵੱਡੇ ਡਾਕਟਰ ਨੂੰ ਮਿਲੇ, ਉਹਨਾਂ ਨੇ ਕਿਹਾ ਤੁਹਾਨੂੰ ਕਿਹਨੇ ਕਿਹਾ ਹੱਥ ਵੱਢਣਾ, ਇਹਦਾ ਹੱਥ ਨਹੀਂ ਵੱਢਣਾ ਪੈਣਾ, ਅਸੀਂ ਠੀਕ ਕਰ ਦਾਂਗੇ। ਫਿਰ ਹੁਣ ਇਹਦੇ ਬਾਂਹ ਦਾ ਜਿਹੜਾ ਵਾ ਉਹਦਾ ਵੀ ਉਹਨਾਂ ਨੇ ਇਲਾਜ ਕੀਤਾ। ਹੁਣ ਕਹਿੰਦੇ ਬਾਂਹ 'ਚ ਦੋ ਪਲੇਟਾਂ ਪੈਣੀਆਂ, ਤਾਰਾਂ ਪਾਈਆਂ ਵਾ ਪਹਿਲੋਂ। ਇੱਕ ਲੱਤ ਦੇ ਉਹਨਾਂ ਕਹਿੰਦੇ ਕਿ ਸੀਮਿੰਟ ਵਰਗਾ ਮਸਾਲਾ ਹੁੰਦਾ ਉਹ ਭਰਿਆ ਵਾ, ਉਹਨੂੰ ਕੱਢ ਕੇ ਤੇ ਇਹਦੇ ਹੱਡੀ ਪੈਣੀ ਆ, ਇਹਦੀ ਆਪਣੀ ਹੱਡੀ ਪੈਣੀ ਆ ਕੱਢ ਕੇ। ਤੇ ਇੱਕ ਉਹ ਮੋਢੇ ਦਾ ਜਿਹੜਾ ਵਾ ਉਹ ਪੱਟ ਦਾ ਮਾਸ ਲਾਇਆ ਵਾ, ਬਾਂਹ 'ਤੇ ਵੀ ਦੂਸਰੇ ਪੱਟ ਦਾ ਮਾਸ ਲਾਇਆ ਵਾ ਇਹਦੇ, ਤੇ ਮੂੰਹ ਦੇ ਚਬਾੜੇ ਦਾ ਆਪਰੇਸ਼ਨ ਹੋਇਆ ਵਾ ਇਹਦਾ। ਦੋ ਮਹੀਨੇ ਬਾਅਦ ਇਹਦੇ ਪਲੇਟਾਂ ਮੂੰਹ ਦੀਆਂ ਕੱਢੀਆਂ ਵਾ।
ਕੀ ਲੱਗਦਾ ਨਹੀਂ ਵੀ ਐਸ ਉਮਰੇ ਹੁਣ ਤੇ ਘਰ ਦਾ ਕਮਾਉਣ ਦਾ ਮੁਖੀਆ ਬਣਨਾ ਸੀ, ਘਰ ਦਾ ਇਹਨਾਂ ਨੇ ਘਰ ਦੀ ਗਰੀਬੀ ਦੂਰ ਕਰਨੀ ਸੀ ਦੋਵਾਂ ਭਰਾਵਾਂ ਨੇ, ਤੇ ਮੈਨੂੰ ਵੀ ਪਤਾ ਲੱਗਾ ਦਵਿੰਦਰ ਨੇ ਪਹਿਲੀ ਤਨਖਾਹ ਹਜੇ ਤੱਕ ਲਿਆਂਦੀ ਨਹੀਂ ਆ, ਹਜੇ ਪਹਿਲੀ ਤਨਖਾਹ ਲਿਆਉਣੀ ਸੀ ਤੇ ਹਜੇ ਤੱਕ ਉਹਨੂੰ ਇੱਕ ਹੁਕਮ ਨਹੀਂ ਹੋਇਆ ਵੀ ਉਹ ਤਨਖਾਹ ਵਿੱਚੋਂ ਇੱਕ ਪੈਸਾ ਵੀ ਖਰਚ ਸਕੇ। ਇਹਦੇ ਵਿੱਚ ਕਿੰਨੀ ਸੱਚਾਈ ਆ?
ਐਤਵਾਰ ਉਹਦੀ ਤਨਖਾਹ ਪਈ ਆ, ਸੋਮਵਾਰ ਉਹਦੀ ਇਸ ਤਰ੍ਹਾਂ ਡੈਥ ਹੋ ਗਈ ਆ। ਉਹਨੇ ਵਿਚਾਰੇ ਨੇ ਦੋ ਬਾਰਾਂ ਹਜ਼ਾਰ ਰੁਪਈਆ ਉਹਦੀ ਤਨਖਾਹ ਪਈ ਆ, ਕਿਤੇ ਸੌ ਰੁਪਈਆ ਨਹੀਂ ਉਹਨੇ ਮੇਰੇ ਪੁੱਤ ਨੇ ਕਿਤੇ ਕਢਾ ਕੇ ਵਰਤਿਆ। ਪਹਿਲਾਂ ਵੀ ਵਿਚਾਰੇ ਨੇ ਕਿਤੇ ਫੋਨ ਇਹਦਾ ਇਹਨਾਂ ਕੋਲ ਨਹੀਂ ਹੈਗਾ, ਆਪਣੇ ਡੈਡੀ ਕੋਲ ਗਰੀਬੀ ਕਰਕੇ ਮੰਗਿਆ ਨਹੀਂ ਆ। ਮੇਰੇ ਪੁੱਤ ਨੇ ਮਿਸਤਰੀ ਦੇ ਮਗਰ ਜਾ ਕੇ ਦੋ ਸੌ ਰੁਪਈਆ ਦਿਹਾੜੀ ਲਿਆਉਂਦਾ ਰਿਹਾ ਵਾ, ਨਾਲੇ ਦਸ ਦਸਵੀਂ 'ਚ ਪੜ੍ਹਦਾ, ਦਸਵੀਂ ਦੀਆਂ ਛੁੱਟੀਆਂ ਸੀ, ਫਿਰ ਉਹਨੇ ਦਿਹਾੜੀ ਦੋ ਸੌ ਦੋ ਸੌ ਰੁਪਈਆ ਲਾ ਕੇ ਮੇਰੇ ਪੁੱਤ ਨੇ ਫੋਨ ਨਵਾਂ ਲਿਆ ਵਾ। ਤੇ ਡੈਡੀ ਨੂੰ ਨਹੀਂ ਕਿਹਾ ਮੈਨੂੰ ਫੋਨ ਲਿਆ ਦਿਓ ਕਿ ਮੈਂ ਡੈਡੀ ਨੂੰ ਨਹੀਂ, ਨਾਲੇ ਵਿਚਾਰਾ ਪੜ੍ਹਦਾ ਰਿਹਾ ਤੇ ਨਾਲੇ ਦਿਹਾੜੀ ਕਰਦਾ ਰਿਹਾ ਵਾ, ਫਿਰ ਉਹਨੇ ਫੋਨ ਲਿਆ ਵਾ।
ਕੀ ਲੱਗਦਾ ਨਹੀਂ ਸੀ ਹੁਣ ਤੇ ਗਰੀਬੀ ਦੂਰ ਕਰਨੀ ਸੀ ਬੱਚਿਆਂ ਨੇ, ਹੁਣ ਕਮਾਉਣਾ ਸੀ, ਹੁਣ ਤੁਹਾਨੂੰ ਇਸ ਸਮੇਂ ਸਹਾਰਾ ਦੇਣਾ ਸੀ, ਖਾਸ ਕਰਕੇ ਜਿਹੜਾ ਬਾਪ ਆ ਇਕੱਲਾ ਕਮਾਉਂਦਾ ਸੀ, ਉਹਨਾਂ ਦਾ ਸਹਾਰਾ ਬਣ ਕੇ ਉਹਨਾਂ ਦੋਵਾਂ ਪੁੱਤਾਂ ਨੇ ਆਪਣੇ ਬਾਪ ਦਾ ਸਹਾਰਾ ਬਣਨਾ ਸੀ ਅਤੇ ਘਰ ਦੀ ਗਰੀਬੀ ਦੂਰ ਕਰਨੀ ਸੀ। ਕੀ ਲੱਗਦਾ ਨਹੀਂ ਰੱਬ ਨੇ ਕਿਤੇ ਬਹੁਤ ਵੱਡਾ ਤੁਹਾਡਾ ਧੋਖਾ ਹੋ ਗਿਆ ਧੱਕ ਕਰਤਾ?
ਉਹ ਤੇ ਹੀ ਕਹਿੰਦੇ ਕਿ ਜੇ ਉਹਨੇ ਜਾਣਾ ਸੀ ਇਹਨੂੰ ਸੱਟਾਂ ਨਾ ਲੱਗਦੀਆਂ, ਜੇ ਇਹਨੂੰ ਲੱਗੀਆਂ ਸੀ ਤੇ ਉਹ ਨਾ ਜਾਂਦਾ ਸਾਡਾ ਬੇਟਾ, ਉਹਨੂੰ ਜੇ ਇਹਨੂੰ ਲੱਗੀਆਂ ਉਹਨੂੰ ਵੀ ਸੱਟਾਂ ਲੱਗ ਜਾਂਦੀਆਂ। ਚਲੋ ਆਪ ਹਾਣੀ ਹੋਏ ਨਾਲ ਰਲੇ ਸੀ, ਕਮਾਈ ਕਰਦੇ, ਚਲੋ ਸਾਡੀ ਘਰ ਦੀ ਗਰੀਬੀ ਦੂਰ ਹੋ ਜਾਂਦੀ। ਘਰਾਂ ਸਦਮਾ ਜਿਹੜਾ ਨਾ ਇਹ ਨਹੀਂ ਵੇਖਿਆ ਜਾਂਦਾ।
ਮੈਨੂੰ ਇਹ ਦੱਸੋ ਕਿ ਹੁਣ ਜਗਬੀਰ ਦੀ ਗੱਲ ਕਰੀਏ, ਜਗਬੀਰ ਵੀ ਮੰਜੇ 'ਤੇ ਪਿਆ, ਮਾਂ ਬਾਪ ਵਾਸਤੇ ਬੜੀ ਦੁੱਖ ਦੀ ਗੱਲ ਆ, ਕਿਉਂਕਿ ਜਦੋਂ ਪਿਤਾ ਬਾਹਰੋਂ ਕੰਮ 'ਤੇ ਆਉਂਦਾ, ਆਉਂਦੇ ਆਪਣੇ ਪੁੱਤ ਨੂੰ ਵੇਂਹਦਾ ਆ ਕੇ ਮੰਜੇ 'ਤੇ ਪਿਆ, ਉਹਦਾ ਵੀ ਕਿਤੇ ਹਿਰਦਾ ਕਿਤੇ ਵਿਰੁੱਧ ਜਾਂਦਾ ਵੀ ਜਵਾਨ ਪੁੱਤ ਆ ਮੰਜੇ 'ਤੇ ਪਿਆ, ਕਦੋਂ ਉੱਠ ਕੇ ਕੰਮ ਕਾਰ ਕਰੂਗਾ, ਲੈਟਰੀਨ ਬਾਥਰੂਮ ਮੇਰੇ ਖਿਆਲ ਨਾਲ ਵਿੱਚੇ ਹੀ ਇੱਥੇ ਬੈੱਡ ਉੱਤੇ ਕਰਦਾ ਹੈ।
ਤਿੰਨ ਮਹੀਨੇ ਹੋ ਗਿਆ ਇਹਨਾਂ ਨੂੰ ਬਾਥਰੂਮ ਲੈਟਰਿੰਗ ਮੈਂ ਬਾਥਰੂਮ ਤੇ ਬੈੱਡ ਦੇ ਉੱਪਰ ਹੀ ਕਰਾਉਂਦੀ ਆ।
ਤੇ ਡਾਕਟਰ ਕੀ ਦੱਸਦੇ ਨੇ ਹਜੇ ਕਦੋਂ ਚੱਲਣਾ ਵਾ, ਹਜੇ ਕਿੰਨਾ ਚਿਰ ਹੋ ਗਿਆ ਚੱਲਣ ਦੀ ਸੰਭਾਵਨਾ ਹੈਗੀ ਹਜੇ, ਤੇ ਪੈਸੇ ਕਿੰਨੇ ਕੁ ਲੱਗਣੇ ਜਿਹੜਾ ਹੁਣ ਆਪਰੇਸ਼ਨ ਹੋਣੇ ਨੇ, ਕਾਹਦੇ ਕਾਹਦੇ ਆਪਰੇਸ਼ਨ ਹੋਣੇ ਹੁਣ ਤੱਕ?
ਉਹ ਆਪਰੇਸ਼ਨ ਤੋਂ ਬਾਅਦ ਹੁਣ ਇਹਨਾਂ ਨੇ ਦੱਸਿਆ ਸੀ ਕਿ ਦੋ ਬਾਂਹ ਦੇ ਵਿੱਚ ਪਲੇ ਪਲੇਟਾਂ ਪੈਣੀਆਂ ਵਾ ਤੇ ਲੱਤ ਵਿੱਚ ਹੱਡੀ ਪੈਣੀ ਆ, ਇੱਕ ਇਹਦੇ ਆਪਣੇ ਸਰੀਰ ਦੀ ਕੱਢੀ ਜਾਣੀ, ਤਿੰਨ ਆਪਰੇਸ਼ਨ ਹੋਣੇ ਆ ਇਹਦੇ। ਤੇ ਉਹਨਾਂ ਨੇ ਕਿਹਾ ਕਿ ਇਹਦਾ ਚਾਰ ਲੱਖ ਦੇ ਲਾਗੇ ਖਰਚਾ ਲੱਗਣਾ ਵਾ।
ਕੀ ਲੱਗਦਾ ਤੁਹਾਡੇ ਕੋਲ ਹੁਣ ਪੈਸੇ ਹੈਗੇ ਨੇ? ਕਿਉਂਕਿ ਪਹਿਲਾਂ ਕਿੰਨਾ ਕੁ ਇਲਾਜ 'ਤੇ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ? ਕਰਜ਼ੇ ਦੀ ਗੱਲ ਕਰੀਏ, ਕਿੰਨਾ ਕੁ ਕਰਜ਼ਾ ਚੜ੍ਹ ਚੁੱਕਿਆ ਹੁਣ ਤੁਹਾਡੇ 'ਤੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਕੁ ਲੋਕਾਂ ਦੇ ਹੁਣ ਤੱਕ ਵਿਆਜੀ ਪੈਸੇ ਦੇਣੇ ਤੁਸੀਂ?
ਅਸੀਂ ਪੰਦਰਾਂ ਲੱਖ ਰੁਪਈਆ ਲੱਗ ਗਿਆ ਵਾ। ਅਸੀਂ ਆਪਣੇ ਕਰਜ਼ੇ ਵੱਲ ਨਹੀਂ ਵੇਖਿਆ, ਅਸੀਂ ਆਪਣੇ ਬੱਚੇ ਵੱਲ ਵੇਖਿਆ ਵਾ ਵੀ ਸਾਡੇ ਬੱਚੇ ਠੀਕ ਹੋ ਜਾਵੇ। ਪੈਸੇ ਤੇ ਚਲੋ ਇਹਦੇ ਚੁੱਕੇ ਲੱਥ ਵੀ ਜਾਂਦੇ ਆ, ਬੱਚਾ ਕਿਤੇ ਪੰਡ ਪੈਸਿਆਂ ਦੀ ਲੈ ਜਾਈਏ ਪੁੱਤ ਨਹੀਂ ਮਿਲਦੇ।
ਗੱਲਬਾਤ ਕਰਾਂਗੇ, ਜਗਬੀਰ ਸਿੰਘ ਦੇ ਪਿਤਾ ਸਾਡੇ ਨਾਲ ਨੇ ਸੁਰਜੀਤ ਸਿੰਘ ਜੀ। ਅ, ਸੁਰਜੀਤ ਸਿੰਘ ਜੀ, ਕੰਮ ਕੀ ਕਰਦੇ ਹੋ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਅ, ਕਿਸ ਤਰ੍ਹਾਂ ਪਰਿਵਾਰਕ ਗੁਜ਼ਾਰਾ ਹੁੰਦਾ, ਕਿੰਨੀ ਕੁ ਤਨਖਾਹ ਲੈਂਦੇ ਹੋ ਤੁਸੀਂ ਹੁਣ ਤੋਂ?
ਤਨਖਾਹ ਤਾਂ ਥੋੜ੍ਹੀ ਹੈ, ਦਸ ਹਜ਼ਾਰ ਰੁਪਈਆ ਤਨਖਾਹ ਜੀ, ਅਤੇ ਹਰਕ੍ਰਿਸ਼ਨ ਸਕੂਲ ਦੇ ਵਿੱਚ ਮੈਂ ਪੀਅਨ ਦਾ ਕੰਮ ਕਰਦਾ।
ਮੈਨੂੰ ਇਸ ਤੋਂ ਵੀ ਦਸ ਹਜ਼ਾਰ ਰੁਪਇਆ ਤਨਖਾਹ ਤੁਹਾਡੀ ਆ, ਪੀਐਨ ਦੀ ਨੌਕਰੀ ਕਰਦੇ ਹੋ, ਐਡਾ ਵੱਡਾ ਦੁੱਖਾਂ ਤੁਹਾਡੇ ਤੇ ਭਾਰ ਟੁੱਟ ਗਿਆ। ਇੱਕ ਜਵਾਨ ਪੁੱਤ ਹਜੇ ਜਵਾਨੀ 'ਚ ਪੈਰ ਰੱਖਿਆ ਸੀ ਮੇਰੇ ਖਿਆਲ ਨਾਲ, ਹਜੇ ਤੁਹਾਡਾ ਸਹਾਰਾ ਬਣਨਾ ਸੀ ਬਾਪ ਦਾ, ਬਾਹਾਂ ਬਣਨੀਆਂ ਸੀ, ਕਿਉਂਕਿ ਕਹਿੰਦੇ ਜਦੋਂ ਜਵਾਨ ਪੁੱਤ ਹੋ ਜਾਏ ਨਾ, ਮੋਢੇ ਨਾਲ ਮੋਢਾ ਲਾ ਕੇ ਤੇ ਯਾਰ ਬਣ ਜਾਂਦਾ, ਦੋਸਤ ਬਣ ਜਾਂਦਾ।
ਹਾਂਜੀ
ਤੇ ਹਜੇ ਤੇ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਬੜੇ ਚੰਗੇ ਦੇ ਵੇਖਣੇ ਸੀ, ਪਹਿਲਾਂ ਹੀ ਵਿਛੋੜਾ ਦੇ ਕੇ ਚਲ ਗਿਆ ਉਹ।
ਹਾਂਜੀ। ਪਹਿਲਾਂ ਵਿਛੋੜਾ ਦੇ ਗਏ, ਵਿਛੋੜਾ ਭੁੱਲਦਾ ਨਹੀਂ ਜੀ ਹੁਣ। ਹਾਂਜੀ, ਵਾਹ ਸਾਥ ਨਿਭਾਉਣ ਲੱਗੇ ਸੀ ਨਾਲ ਇਕੱਠਾ ਇਕੱਠੇ ਤੁਰੇ ਸੀ ਅਤੇ ਆਖਿਆ ਵੀ ਚਲੋ ਘਰ ਦੀ ਗਰੀਬੀ ਨਿਕਲ ਜੂਗੀ, ਅਤੇ ਉਹ ਹੁਣ ਰੱਬ ਨੂੰ ਹੋਰ ਹੀ ਕੋਈ ਮਨਜ਼ੂਰ ਨਿਕਲਿਆ ਜੀ।
ਦਵਿੰਦਰ ਕੋਈ ਗੱਲਾਂ ਕਰਦਾ ਹੁੰਦਾ ਸੀ ਤੁਹਾਡਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਉਂਕਿ ਕਹਿੰਦੇ ਪਿਓ ਪੁੱਤ ਜਦੋਂ ਪੁੱਤ ਵੱਡੇ ਹੋ ਜਾਣ ਤੇ ਫਿਰ ਪਿਓ ਪੁੱਤ ਨਹੀਂ ਯਾਰ ਬਣ ਜਾਂਦੇ ਨੇ।
ਹਾਂਜੀ ਹਾਂਜੀ।
ਕਿਹੜੇ ਕਿਹੜੀ ਗੱਲਾਂ ਤੁਹਾਡੇ ਨਾਲ ਸਾਂਝੀ ਕਰਦਾ ਹੁੰਦਾ ਸੀ ਦਵਿੰਦਰ, ਇੱਕ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕਹਿੰਦਾ ਕੀ ਸੀ ਆ ਤੁਹਾਨੂੰ?
ਆਪਾਂ ਨੂੰ ਵੀ ਕਹਿੰਦਾ ਸੀ ਵੀ ਮੈਂ ਬੁਲਟ ਲੈਣਾ ਹੁਣ, ਮੈਂ ਕਮਾਈ ਆਪਣੀ ਕਰਕੇ ਆਪਣੇ ਸਿਰ ਦੇ ਉੱਤੇ ਬੁਲਟ ਲੈਣਾ ਵਾ। ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਅਸੀਂ ਮੈਂ ਕਿਹਾ ਰਲ ਕੇ ਕਰਾਂਗੇ ਸਾਰੇ ਜਾਣੇ ਅਤੇ ਕੋਈ ਗੱਲ ਨਹੀਂ, ਇਹੋ ਜਿਹਾ ਕ ਕਰਾਂਗੇ। ਅਤੇ ਪਰ ਉਹ ਰੱਬ ਨੂੰ ਕੋਈ ਹੋਰ ਹੀ ਮਨਜ਼ੂਰ ਜੇ।
ਅਸੀਂ ਦੇਖਿਆ ਚੜ੍ਹਦੀ ਜਵਾਨੀ ਆ, ਸੋਹਣਾ ਪੁੱਤ ਬੜਾ ਸੀ। ਅਸੀਂ ਕਿ ਲੱਗਦਾ ਨਹੀਂ ਕਿਸੇ ਦੀ ਨਜ਼ਰ ਲੱਗ ਗਈ ਆ ਕਿਤੇ, ਉਹ ਕਾਲਾ ਦਿਨ ਆ ਗਿਆ, ਕਿਹੜਾ ਸੀ ਕਾ ਵਕਤ, ਕਿਹੜਾ ਮਾੜਾ ਸਮਾਂ ਆ ਗਿਆ ਜਿਹੜਾ ਦੋਵਾਂ ਭਰਾਵਾਂ ਦਾ ਐਕਸੀਡੈਂਟ ਹੋ ਗਿਆ।
ਜਵਾਨ ਹੋ ਛੇ ਜਨਵਰੀ ਕਲੈਣੀ ਚੜ੍ਹੀ ਜੇ, ਛੇ ਜਨਵਰੀ ਦੀ ਇੱਥੋਂ ਗਏ, ਚੰਗੇ ਭਲੇ ਹੱਸਦੇ ਖੇਡਦੇ ਗਏ ਆ, ਅਤੇ ਇੱਥੇ ਬ ਸ਼ੀਸ਼ਾ ਲੱਗਾ, ਇੱਥੇ ਸ਼ੀਸ਼ੇ ਦੇ ਨਾਲ ਬੋਦੇ ਵਾਹ ਕੇ ਐਨਕਾਂ ਊਨਕਾਂ ਲਾ ਕੇ ਅਤੇ ਕਹਿ ਕੇ ਗਿਆ, ਪਹਿਲਾਂ ਮੈਂ ਜਾਂਦਾ ਦੁੱਧ ਲੈਣ ਚੱਲਿਆ ਹਾਂ, ਅਤੇ ਆਂਦਾ ਵੀ ਦੁੱਧ ਡੈਡੀ ਤੂੰ ਨਹੀਂ ਜਾਣਾ, ਮੈਂ ਲਿਆਉਣਾ ਵਾ। ਅਤੇ ਉਹ ਦੁੱਧ ਲੈਣ ਗਿਆ ਅਤੇ ਮੁੜ ਕੇ
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਸਾਡੇ ਕੋਲ ਵੀ ਹਾਲਾਤ ਨਹੀਂ ਬੋਲੇ ਜਾ ਰਹੇ। ਜਿਹਦਾ ਜਵਾਨ ਪੁੱਤ ਚਲ ਜਾਏ ਉਸ ਬਾਪ 'ਤੇ ਕੀ ਬੀਤਦੀ ਹੈ। ਜੀਂਦੇ ਜੀ ਕਹਿ ਲਓ ਵੀ ਉਸ ਪਰਿਵਾਰ ਦਾ ਸਾਰਾ ਜਹਾਨ ਉਜੜ ਜਾਂਦਾ ਜੇ। ਸਾਡੀਆਂ ਅੱਖਾਂ ਨਰਮ ਹੋ ਗਈਆਂ, ਸਾਡੇ ਕੋਲ ਖੁਦ ਨਹੀਂ ਬੋਲਿਆ ਜਾਂਦਿਆ ਕੀ ਹਾਲਾਤ ਨੇ। ਪਰ ਚਲੋ ਪਰਮਾਤਮਾ ਅਗਾੜੀ ਕਿਹਦੀ ਰਜ਼ਾ ਚੱਲਦੀ ਹੈ, ਕਿਹਦੇ ਪਰਮਾਤਮਾ ਅਗਾੜੀ ਕਿਹਦਾ ਜ਼ੋਰ ਚੱਲਦਾ। ਹੁਣ ਦੂਜਾ ਪੁੱਤ ਮੰਜੇ 'ਤੇ ਪਿਆ, ਜਦੋਂ ਕੰਮ ਤੋਂ ਆ ਕੇ ਵੇਖਦੇ ਹੋ ਫਿਰ ਕਿੰਨਾ ਕੁ ਮਨ ਭਰ ਆਉਂਦਾ ਵੀ ਇੱਕ ਤੇ ਰੱਬਾ ਤੂੰ ਲੈ ਗਿਆ, ਦੂਜਾ ਮੰਜੇ 'ਤੇ ਪਿਆ।
ਮਰਦਾ ਜੇ ਵੀ ਇੱਕ ਲੈ ਗਿਆ ਤੇ ਦੂਜਾ ਜਵਾਨ ਪੁੱਤ ਮੰਜੇ 'ਤੇ ਪਿਆ ਵਾ, ਕਦੋਂ ਉੱਠੇਗਾ? ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਕਰਨ ਦੇ ਵੀ ਛੇਤੀ ਤੋਂ ਛੇਤੀ ਇਹੋ ਹੀ ਕਾਇਮ ਹੋਵੇ। ਹਾਂਜੀ।
ਸੁਪਨੇ ਕੀ ਦੇਖੇ ਸੀ ਜਦੋਂ ਦੋਵੇਂ ਪੁੱਤ ਹੋਏ ਸੀ? ਕਿੰਨੇ ਕੁ ਲੱਡੂ ਵੰਡੇ ਸੀ, ਕਿੰਨੀ ਖੁਸ਼ੀਆਂ ਮਨਾਈਆਂ ਸੀ ਵੀ ਮੇਰੇ ਪੁੱਤ ਮੇਰੇ ਯਾਰ ਬਣ ਗਏ, ਵੱਡੇ ਹੋ ਕੇ ਸਹਾਰਾ ਬਣ ਗਏ, ਕੀ ਕੀ ਸੁਪਨੇ ਦੇਖੇ?
ਸੁਪਨੇ ਬੜੇ ਵੇਖੇ ਜੀ। ਇਕੱਲੇ ਇਕੱਲੇ ਤੁਰੇ ਆਉਣ ਡਿਆ ਮੈਂ ਸ਼ੁਰੂ ਤੋਂ ਇਕੱਲਾ, ਡੈਡੀ ਵੀ ਇਕੱਲਾ, ਅਗਾਂਹ ਦਾਦਾ ਵੀ ਇਕੱਲਾ, ਅਤੇ ਅਗਾਂਹ ਦੋ ਤੁਰ ਹੋਏ ਵੀ ਅਸੀਂ ਆਖਿਆ ਬੜਾ ਸ਼ੁਕਰ ਕੀਤਾ ਵੀ ਦੋ ਅਗਾਂਹ ਤੋਂ ਕੱਲ੍ਹ ਟੁੱਟ ਗਈ ਹੈ।
ਅੱਛਾ,
ਅਤੇ ਫਿਰ ਰੱਬ ਨੂੰ ਫਿਰ ਉਹ ਹੀ ਨਹੀਂ, ਫਿਰ ਰੱਬ ਨੇ ਫਿਰ ਇਕੱਲੇ ਦਾ ਇਕੱਲਾ ਹੀ ਕਰਤਾ।
ਰੱਬ ਨੇ ਫਿਰ ਇਕੱਲਾ ਕਰਤਾ। ਕਦੀ ਰੱਬ ਨਾਲ ਹੁੰਦਾ ਕਦੀ ਗੁੱਸਾ ਗਿਲਾ, ਕਦੀ ਇਕੱਲੇ ਬੈਠਾ ਹੁੰਦਾ ਰੱਬ ਆ ਵੀ ਰੱਬਾ ਕਿਹੜੇ ਜਨਮਾਂ ਦਾ ਸਾਡੇ ਤੋਂ ਬਦਲਾ ਲਿਆ ਈ। ਸ਼ੁਰੂ ਤੋਂ ਇਕੱਲੇ ਸ਼ੁਰੂ ਤੋਂ ਇਕੱਲੇ ਇਕੱਲੇ ਆਉਂਦੇ ਆਏ ਆ, ਜੇਕਰ ਹੁਣ ਦੋ ਕੀਤੇ ਹੀ ਉਹ ਵੀ ਤੈਨੂੰ ਯਾਰ ਨਹੀਂ ਆਏ, ਉਹਨਾਂ 'ਚੋਂ ਵੀ ਇੱਕ ਲੈ ਗਿਆ ਵਾਪਸ।
ਰੱਬ ਨੇ ਹਾਂਜੀ, ਨਜ਼ਰਾਂ ਲੱਗ ਗਈਆਂ ਜੀ, ਨਜ਼ਰਾਂ ਲੱਗ ਗਈਆਂ ਸਾਡੇ ਬੇਟਿਆਂ ਨੂੰ, ਨਜ਼ਰਾਂ ਲੈ ਕੇ ਬਹਿ ਗਈਆਂ।
ਭੈਣ ਦੇ ਕੀ ਹਾਲਾਤ ਨੇ? ਕਹਿੰਦੇ ਭੈਣ ਭੈਣਾਂ ਦਾ ਪਿਆਰ ਬੜਾ ਹੁੰਦਾ, ਉਸ ਭੈਣ ਤੇ ਕੀ ਬੀਤਦੀ ਹੋਊਗੀ? ਭੈਣ ਮੈਨੂੰ ਲੱਗਦਾ ਸਹੁਰੇ ਚਲ ਗਈ। ਮੈਂ ਕਹਿੰਦਾ ਉਸ ਭੈਣ ਨੂੰ ਅੱਜ ਵੀ ਆਪਣੇ ਭਰਾ ਦੀ ਯਾਦ ਆਉਂਦੀ, ਜਦੋਂ ਰੱਖੜੀ ਦਾ ਤਿਉਹਾਰ ਆਉਂਦਾ ਕਿਸ ਤਰ੍ਹਾਂ ਉਡੀਕਦੀ ਫਿਰ ਆਪਣੇ ਭਰਾ ਨੂੰ, ਦਵਿੰਦਰ ਨੂੰ ਕੀ ਆਵਾਜ਼ਾਂ ਮਾਰਦੀ ਹੋਊਗੀ?
ਜੇ ਰਹਿੰਦੇ ਹੀ ਉੱਥੇ ਹੁੰਦਾ ਸੀ, ਉੱਥੋਂ ਆ ਜਾਣਾ, ਉੱਥੋਂ ਕੰਮ 'ਤੇ ਚੱਲ ਜਾਣਾ। ਪਰ ਉਹ ਵੀ ਹੁਣ ਉਹ ਵੀ ਤੁਹਾਨੂੰ ਪਤਾ ਹੀ ਹੈ ਇੱਦਾਂ ਸਾਡਾ ਵੇਖੋ ਅਤੇ ਉਹਨਾਂ ਦਾ ਵੀ ਇਹੋ ਹਾਲ ਆ।
ਮੈਨੂੰ ਦੱਸੋ ਕਿ ਹੁਣ ਜਿਹੜਾ ਤਿੰਨ ਤੋਂ ਚਾਰ ਲੱਖ ਰੁਪਏ ਲੱਗਣਾ ਵਾ, ਕੀ ਲੱਗਦਾ ਤੁਸੀਂ ਹੁਣ ਇਲਾਜ ਕਰਾ ਪਾਓਗੇ ਆਪਣੇ ਪੁੱਤ ਦਾ, ਉਹਨੂੰ ਫਿਰ ਤੋਂ ਖੜਿਆਂ ਵੇਖ ਸਕੋਗੇ? ਕੀ ਲੱਗਦਾ ਪੈਸਿਆਂ ਦਾ ਇੰਤਜ਼ਾਮ ਹੈਗਾ ਤੁਹਾਡੇ ਕੋਲ ਕਿ ਕਿਸ ਤਰ੍ਹਾਂ ਕਰੋਗੇ ਇੰਤਜ਼ਾਮ?
ਪੈਸੇ ਇੱਦਾਂ ਹੀ ਆ, ਹੁਣ ਵਿਆਜੀ ਵਿਊਜੀ ਚੁੱਕ ਕੇ ਹੀ ਆ ਫਿਰ। ਹਾਂਜੀ, ਪੈਸੇ ਅੱਗੇ ਪੰਦਰਾਂ ਲੱਖ ਪੰਦਰਾਂ ਲੱਖ ਤੋਂ ਪਲੱਸ ਲੱਗ ਗਿਆ ਜੀ।
ਪਰ ਦਸ ਹਜ਼ਾਰ ਰੁਪਏ ਤਨਖਾਹ ਆ, ਪੰਦਰਾਂ ਲੱਖ ਤੋਂ ਵੱਧ ਪੈਸੇ ਤੁਹਾਡੇ ਲੱਗ ਚੁੱਕੇ ਨੇ, ਹਜੇ ਹੋਰ ਲੱਗਣੇ ਨੇ। ਕੀ ਲੱਗਦਾ ਤੁਹਾਡੇ ਕੋਲ ਉੱਠਿਆ ਜਾਊਗਾ? ਕੀ ਲੱਗਦਾ ਲੱਕ ਸਿੱਧਾ ਹੋਊਗਾ ਤੁਹਾਡਾ?
ਨਹੀਂ, ਲੱਕ ਨਹੀਂ ਸਿੱਧਾ ਹੋ ਸਕਦਾ। ਅਸੀਂ ਨੇ ਵੀ ਚਲੋ ਸਾਡਾ ਪੁੱਤ ਬਚ ਜੇ, ਪੁੱਤ ਬਚ ਗਿਆ, ਫਿਰ ਫਿਰਨ ਤੁਰਨ ਲੱਗ ਪਏ ਅਤੇ ਚਲੋ ਅਸੀਂ ਸ਼ੁਕਰ ਕਰਦੇ ਹਾਂ ਮਹਾਰਾਜ ਦਾ ਫਿਰ ਵੀ ਜੋ ਤੁਹਾਨੂੰ ਮਨਜ਼ੂਰ ਆ।
ਜਿਹੜੇ ਰੱਬ ਅੱਗੇ ਸਰੋਤੇ ਨੇ, ਸਾਡੇ ਦਰਸ਼ਕ ਨੇ, ਹਮੇਸ਼ਾ ਇਸ ਪਰਿਵਾਰਾਂ ਦੀਆਂ ਬਾਂਹ ਫੜਦੇ ਨੇ, ਇਸ ਪਰਿਵਾਰਾਂ ਦੀ ਸਾਰ ਲੈਂਦੇ ਨੇ, ਕਿਉਂਕਿ ਹਮੇਸ਼ਾ ਅਸੀਂ ਉਹਨਾਂ ਅਗਾੜੀ ਅਰਜ਼ ਕਰਦੇ ਹਾਂ ਅਤੇ ਉਹ ਸਾਡੀ ਅਰਜ਼ ਕਬੂਲ ਵੀ ਕਰਦੇ ਨੇ।
ਹਾਂਜੀ,
ਕੀ ਲੱਗਦਾ ਵੀ ਦਸਵੰਧ ਕੱਢ ਕੇ ਜਿੰਨੇ ਤਿਲ ਫੁੱਲ ਜੋਗੀ ਜ਼ਰੂਰ ਤੁਹਾਡੀ ਸੇਵਾ ਕਰਨਗੇ ਜਾਂ ਤੁਹਾਡੀ ਮਦਦ ਕਰਨਗੇ?
ਅਸੀਂ ਤਾਂ ਹੱਥ ਬੰਨ੍ਹ ਕੇ ਇਹੋ ਅਰਦਾਸ ਕਰਦੇ ਹਾਂ ਵੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ ਅਤੇ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂਜੀ,
ਕੋਈ ਆਪਣਾ ਮੋਬਾਈਲ ਨੰਬਰ ਜਿੱਥੇ ਗੂਗਲ ਪੇ ਚੱਲਦਾ ਹੋਏ ਜਾਂ ਤੁਹਾਡਾ ਕੋਈ ਬੈਂਕ ਅਕਾਊਂਟ ਨੰਬਰ ਜ਼ਰੂਰ ਸਾਂਝਾ ਕਰ ਦਿਓ ਆਪਣੇ ਦਰਸ਼ਕਾਂ ਨਾਲ, ਅਤੇ ਜੇਕਰ ਕਿਸੇ ਨੇ ਸਿੱਧੀ ਆ ਕੇ ਮਦਦ ਕਰਨੀ ਹੋਵੇ ਪਿੰਡ ਕਿੱਥੇ ਆ ਕੇ ਮਦਦ ਕਰੇ, ਜ਼ਰੂਰ ਸਾਂਝਾ ਕਰ ਦਿਓ ਕੋਈ।
ਬਾਹਠ ਅੱਠ ਸੰਤਾਲੀ ਛਿਆਲੀ ਛੇ ਪੰਜਾਹ ਜੀ, ਬਾਹਠ ਅੱਠ ਸੰਤਾਲੀ ਛਿਆਲੀ ਛੇ ਪੰਜਾਹ ਗੂਗਲ ਚੱਲਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਨਾਨੀ ਵੱਲੋਂ ਵੀ ਸੇਵਾ ਕੀਤੀ ਜਾ ਰਹੀ ਆ, ਕਿਉਂਕਿ ਦਾਦੀ ਹੋ ਗਈ, ਨਾਨੀ ਹੋ ਗਈ, ਇਹਨਾਂ ਦਾ ਬਹੁਤ ਪਿਆਰ ਹੁੰਦਾ ਆਪਣੇ ਦੋਹਤਿਆਂ ਪੋਤਰਿਆਂ ਨਾਲ। ਪਰ ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਬੁਢਾਪੇ 'ਚ ਅੱਜ ਵੀ ਅੱਖਾਂ 'ਚੋਂ ਪਾਣੀ ਆਉਂਦਾ, ਅੱਜ ਵੀ ਯਾਦ ਕਰਦੇ ਨੇ। ਇੱਕ ਵਾਰੀ ਮੈਂ ਫੋਟੋ ਜ਼ਰੂਰ ਦਿਖਾ ਦਾਂ। ਇਹ ਫੋਟੋ ਤੁਸੀਂ ਦੇਖ ਸਕਦੇ ਹੋ ਕਿੱਡਾ ਸੋਹਣਾ ਜਵਾਨ ਪੁੱਤ ਸੀ, ਹਜੇ ਜਵਾਨੀ ਸੁੱਖ ਨਾਲ ਪੈਰ ਰੱਖਿਆ ਸੀ, ਹਜੇ ਇਹਦੇ ਗੱਭਰੂ ਜਵਾਨ ਪੁੱਤ ਬਣਨਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਦਵਿੰਦਰ ਇਸ ਦੁਨੀਆ ਚਲੇ ਜਾਂਦਾ ਵਾ। ਫੋਟੋਆਂ ਦਾ ਕਿੰਨਾ ਕੁ ਸ਼ੌਂਕ ਸੀ ਇਹਨੂੰ ਬਣਾਉਣ ਦਾ, ਫੋਟੋਆਂ ਦਾ ਕਿੰਨਾ ਕੁ ਵੇਖਣ ਦਾ ਸ਼ੌਂਕ ਸੀ?
ਫੋਟੋਆਂ ਦਾ ਬੜਾ ਸ਼ੌਂਕ ਸੀ ਉਹਨੂੰ, ਫੋਟੋਆਂ ਦਾ ਬੜਾ ਸ਼ੌਂਕ ਸੀ।
ਹੈਂ?
ਹਾਂਜੀ
ਤੇ ਤੁਸੀਂ ਕਦੀ ਕਿਹਾ ਨੀ ਵੀ ਵੇਖੀ ਕੰਜਰਾ ਕਿਤੇ ਨਜ਼ਰ ਨਾ ਲਵਾ ਲਈ, ਇੰਨੀਆਂ ਫੋਟੋਆਂ ਪਾਉਂਦਾ, ਇੰਨੀਆਂ ਵੰਨ ਸੁਵੰਨੇ ਕੱਪੜੇ ਪਾਉਂਦਾ, ਕਦੀ?
ਹਾਂਜੀ, ਕੱਪੜੇ ਐਨਕਾਂ ਕਾਲੀਆਂ ਐਨਕਾਂ ਲਾਉਂਦਾ ਹੁੰਦਾ ਸੀ।
ਹੈਂ?
ਅਸੀਂ ਇਹੋ ਆਨੇ ਹੁੰਦੇ ਹਾਂ ਵੀ ਇਹਨੂੰ ਨਜ਼ਰ ਲੱਗ ਜਾਣੀ, ਨਜ਼ਰ ਲੱਗ ਗਈ ਅਤੇ ਨਜ਼ਰ ਹੀ ਲੱਗ ਕੇ ਲੈ ਕੇ ਬਹਿ ਗਈ ਇਹਨੂੰ। ਸਾਨੂੰ ਤਾਂ ਮੁੜ ਕੇ ਫੋਨ ਆਇਆ ਵੀ ਜਦੋਂ ਤੁਹਾਡੇ ਦੋਵਾਂ ਬੇਟਿਆਂ ਦਾ ਐਕਸੀਡੈਂਟ ਹੋ ਗਿਆ ਅਤੇ ਸਾਡੇ ਕੋਲ ਮੋਟਰਸਾਈਕਲ ਨਾ ਚੱਲੇ, ਅਸੀਂ ਇੱਥੋਂ ਮਤਲਬ ਕਿ ਮੈਨੂੰ ਵੀ ਸ਼ੂਗਰ ਹੈਗੀ ਆ, ਬੜੀ ਮੁਸ਼ਕਲ ਅਸੀਂ ਗੁਰੂ ਨਾਨਕ ਹੋਸਪੀਟਲ ਪਹੁੰਚੇ।
ਕੀ ਲੱਗਦਾ ਨਹੀਂ ਪੁੱਤ ਦੇ ਜਾਣ ਨਾਲ ਲੱਕ ਟੁੱਟ ਜਾਂਦਾ ਵਾ?
ਬੜਾ ਟੁੱਟ ਗਿਆ ਜੀ, ਟੁੱਟ ਗਿਆ।
ਹੈਂ? ਕੀ ਲੱਗਦਾ ਨਹੀਂ ਹੁਣ ਚਾਰੇ ਪਾਸੇ ਹਨੇਰਾ ਹਨੇਰਾ ਦੀਦਾ ਵਾ, ਬੰਦਾ ਖਤਮ ਹੁੰਦਾ ਜਾਂਦਾ ਹੈ?
ਮਰਦੇ ਮਰਦੇ ਦਮ ਮਰਦੇ ਦਮ ਤੱਕ ਨਹੀਂ ਭੁੱਲਣਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਨੇ। ਸਾਰਾ ਪਰਿਵਾਰ ਰੋ ਰੋ ਕੇ ਅੱਜ ਵੀ ਆਪਣੇ ਪੁੱਤ ਨੂੰ ਯਾਦ ਕਰ ਰਿਹਾ। ਉਸ ਮਾਂ ਦੀਆਂ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮਾਂ ਦੀਆਂ ਆਂਦਰਾਂ ਕਹਿ ਸਕਦੇ ਆ, ਕਿਉਂਕਿ ਆਂਦਰਾਂ ਨੇ ਇਹ ਜੀਂਦੇ ਜੀ ਇਸੇ ਤਰ੍ਹਾਂ ਹੀ ਆਪਣੇ ਪੁੱਤ ਨੂੰ ਯਾਦ ਕਰਦੀ ਰਹਿਣਗੀਆਂ ਤੇ ਇਸੇ ਤਰ੍ਹਾਂ ਹੀ ਦਵਿੰਦਰ ਨੂੰ ਯਾਦ ਕਰਨਗੀਆਂ। ਸ਼ਾਇਦ ਮਾਂ ਦੇ ਕਲੇਜੇ ਨੂੰ ਠੰਡ ਉਦੋਂ ਪਊਗੀ, ਪਤਾ ਨਹੀਂ ਜਦੋਂ ਉਹਦਾ ਪੁੱਤ ਜਿਹੜਾ ਜਗਬੀਰ ਆ ਉਹ ਆਪਣੇ ਪੈਰਾਂ 'ਤੇ ਖੜ੍ਹੇ ਹੋਵੇਗਾ। ਪਰ ਫਿਰ ਵੀ ਕਿਤੇ ਕਿਤੇ ਘਾਟਾ ਜ਼ਰੂਰ ਪੈ ਗਿਆ ਸਾਰੇ ਪਰਿਵਾਰ ਨੂੰ, ਉਹ ਘਾਟਾ ਕਦੀ ਪੂਰਾ ਨਹੀਂ ਹੋਣਾ। ਤੁਸੀਂ ਦੇਖ ਸਕਦੇ ਹੋ ਨਾਨੀ ਇੱਕ ਬੰਨੇ ਸੇਵਾ ਕਰ ਰਹੀ ਆ ਤੇ ਇੱਕ ਬੰਨੇ ਮਾਂ ਆਪਣੇ ਪੁੱਤ ਦੀ ਫੋਟੋ, ਦਵਿੰਦਰ ਦੀ ਫੋਟੋ ਜਿਹੜੀ ਆ ਹੱਥ ਵਿੱਚ ਦਿਖ ਰਹੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿੰਨੇ ਜੋਗੇ ਹੈਗੇ ਜੇ ਜ਼ਰੂਰ ਇਸ ਪਰਿਵਾਰ ਦੀ ਤਿਲ ਫੁੱਲ ਸੇਵਾ ਕਰਿਓ, ਆਪਣਾ ਦਸਵੰਧ ਕੱਢ ਕੇ ਜਿੰਨੇ ਜੋਗੇ ਹੈਗੇ ਜੇ ਜ਼ਰੂਰ ਇਸ ਪਰਿਵਾਰ ਦੀ ਮਦਦ ਕਰਿਓ, ਤਾਂ ਜੋ ਕਿ ਜਿਹੜਾ ਦੂਸਰਾ ਪੁੱਤ ਆ ਉਸ ਨੂੰ ਬਚਾਇਆ ਜਾ ਸਕੇ ਤੇ ਉਹ ਆਪਣੇ ਪੈਰਾਂ 'ਤੇ ਖੜ੍ਹ ਕੇ ਆਪਣੇ ਬਾਪ ਦਾ ਫਿਰ ਸਹਾਰਾ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।